ਸਤਿ ਸ੍ਰੀ ਅਕਾਲ ਜੀ, Pinda Gill ਡੇਅਰੀ ਫਾਰਮ ਬੂਈਆਂ ਵਾਲੇ ਤੇ ਤੁਹਾਡਾ ਸਵਾਗਤ ਹੈ। ਆਪਣੇ ਕੋਲ ਇੱਕ ਨੀਲੀ ਰਾਵੀ ਦੀ ਬਹੁਤ ਜ਼ਿਆਦਾ ਚੰਗੀ ਝੋਟੀ ਆਈ ਵੀ ਆ। ਕੱਦ ਕਾਠ ਵੀ, ਅੱਖ, ਥਣ, ਲੇਵਾ ਬਹੁਤ ਹੀ ਜ਼ਿਆਦਾ ਚੰਗੀ। ਦਿਨ ਵੀ ਅਜੇ ਅੱਠ ਦਸ ਲੈ ਜੂਗੀ, ਪੁੜੇ ਪੜੇ ਤੋੜੇ ਨਹੀਂ। ਥਣਾਂ ਦਾ ਗੈਪ ਗੂ ਲੇਵਾ ਸਾਰਾ ਪਛਾਂ ਰੱਖੂਗੀ। ਹਜੇ ਦਿਨ ਲੈ ਜਾਣੇ ਨੇ ਜ਼ਿਆਦਾ, ਹਫ਼ਤੇ ਦੇ ਆਸ-ਪਾਸ ਲੈ ਜੂਗੀ, ਪਰ ਮੇਲਿਆਂ ਵਾਲੀ ਝੋਟੀ ਆ। ਐਨ ਥਣ ਥੁਣ ਪੂਰਾ ਚੰਗਾ ਤੇ ਅੱਖ ਉੱਖ ਤਾਂ ਬੱਗੀ ਮੋਸ਼ਾ ਆ। ਤੁਸੀਂ ਅੱਖ ਵੇਖੋ ਇਹਦੀ, ਦੋਨੇ ਅੱਖਾਂ ਐਨ ਪ੍ਰੋਪਰ ਪੂਰੀਆਂ ਚੰਗੀਆਂ। ਤੇ ਗੱਭਣ ਇਹ ਦੁਲਚੀ ਵਾਲੇ ਸਾਹਨ ਤੋਂ ਇੰਨਾ ਨਹੀਂ ਹੁਣ ਮੈਨੂੰ ਪੂਰਾ ਕਨਫਰਮ ਵੀ ਇੱਕ ਨੰਬਰ ਤੋਂ ਕਿ ਤਿੰਨ ਤੋਂ ਹੈ ਉਹਨਾਂ ਚੋਂ ਕਿਸੇ ਚੋਂ। ਤੇ ਪਰ ਤੁਸੀਂ ਆਹ ਦੇਖੋ ਇਹਦੀ ਬਾਡੀ ਬਣਤਰ, ਐਨ ਟੌਪਰ ਝੋਟੀ ਆ, ਬਹੁਤ ਜ਼ਿਆਦਾ ਚੰਗੀ। ਇਹ ਸੇਲ ਲਈ ਆਈ ਵੀ ਆ। ਇੱਕ ਆਪਣੇ ਕੋਲੇ ਪਹਿਲਣ ਕੱਟੀ ਕਾਲੀ ਆਈ ਵੀ, ਪਰ ਇਹ ਝੋਟੀ ਜਮਾਂ ਮੇਲਿਆਂ ਵਾਲੀ, ਬਿਊਟੀ ਕੰਪੀਟੀਸ਼ਨ ਵਾਲੀ ਝੋਟੀ ਆ। ਦੁੱਧ ਵੀ ਸੋਲਾਂ ਕਿਲੋ ਦੇ ਆਸ-ਪਾਸ ਘੱਟੋ ਘੱਟ ਦੇ ਜੂਗੀ। ਤੇ ਆਹ ਤੁਸੀਂ ਇੱਥੋਂ ਇਹਦਾ ਥਣਾਂ ਦਾ ਗੈਪ ਤੋਂ ਪਿੱਠ ਪੁੜਾ ਆਹ ਵੇਖੋ, ਥਣ ਲੇਵਾ, ਬਿਊਟੀ, ਹਾਈਟ, ਲੰਬਾਈ, ਕੱਦ ਬਹੁਤ ਜ਼ਿਆਦਾ ਸੋਹਣਾ ਚੰਗਾ। ਵੀ ਜਿੱਦਾਂ ਆਪਾਂ ਨੂੰ ਸ਼ੌਂਕ ਹੁੰਦਾ ਘਰੇ ਜਾਨਵਰ ਟੌਪਰ ਰੱਖਣ ਦਾ, ਉਹ ਟਾਈਪ ਆ। ਅਗਲੇ ਪੈਰ ਵੀ ਦੋਨੋਂ ਉਹ ਤੁਸੀਂ ਵੇਖ ਸਕਦੇ ਆ, ਆਹ ਵੇਖੋ ਪੱਬੀਆਂ, ਤੇ ਕੱਦ ਕਾਠ ਵੀ ਪੂਰਾ ਚੰਗਾ, ਬਹੁਤ ਜ਼ਿਆਦਾ ਚੰਗੀ ਝੋਟੀ ਆ। ਘਰੇ ਰੱਖਣ ਵਾਲੀ, ਸੀਲ ਸਾਊ ਪੂਰੀ ਨੀਲੀ ਦਾ, ਜਿੱਦਾਂ ਇਹਦਾ ਪੇਟਾ ਪੂਟਾ ਐਨ ਪ੍ਰੋਪਰ ਫੁੱਲ ਵੱਡਾ। ਇਹ ਆਪਣੇ ਕੋਲੇ ਆਏ ਆਉਂਦਿਆਂ ਸਾਰੇ ਦੀ ਵੀਡੀਓ ਪਾਤੀ ਆਪਾਂ, ਦੂਜਾ ਮਾਲ ਸੇਲ ਹੋ ਗਿਆ ਸੀ। ਇੱਕ ਆ ਪਹਿਲਣ ਕੱਟੀ ਬਹੁਤ ਜ਼ਿਆਦਾ ਚੰਗੀ ਆਈ ਵੀ ਆ, ਕਾਲੀ ਆ। ਇਹ ਨੀਲੀ ਰਾਵੀ ਦਾ ਟੌਪਰ ਨਗੀਨਾ। ਇਹ ਪਹਿਲਣ ਕੱਟੀ ਸੂਈ ਸਵਾਈ ਆ ਤੇ ਬਹੁਤ ਸੋਹਣੀ ਕੱਟੀ ਆ। ਥਣ ਲੇਵੇ ਦੀ ਪਲੇਅਰ ਆ, ਬੌਲਾ ਸੋਹਣਾ ਬੌਲਾ ਹੋਊਗਾ ਅੱਠ ਨੌ ਕਿਲੋ। ਤੇ ਕੱਦ ਕੁੱਦ ਇਹਦਾ ਵੀ ਚੰਗਾ, ਸਿੰਗੀ ਸੁੰਗੀ ਬਰੀਕ ਬਹੁਤ ਆ। ਆਪਣੇ ਕੋਲੇ ਜਾਨਵਰ ਦੋ ਚਾਰ ਆਵੇ ਖੜੇ ਹੀ ਹੁੰਦੇ ਘਰੇ ਹਮੇਸ਼ਾ ਦੀ ਤਰ੍ਹਾਂ, ਵੀ ਆਪਣਾ ਵਪਾਰ ਦਾ ਕੰਮ ਆ, ਨਾਲ ਬਰੀਡਿੰਗ ਦਾ ਵੀ ਆ। ਤੇ ਆਹ ਤੁਸੀਂ ਇਹਦੀ ਵੇਖੋ ਬਣਤਰ, ਬਹੁਤ ਚੰਗੀ ਝੋਟੀ ਆ। ਥਣ ਲੇਵੇ ਦੀ ਵੀ ਬੜੀ ਸਾਫ਼ ਆ, ਥਣ ਸੋਹਣਾ ਕੱਢਾ, ਬੱਚੇ ਨੇ ਮੂੰਹ ਲਾਇਆ ਵਿਆ ਤੇ ਉਹਨਾਂ ਹੀ ਅਗਾੜੀ ਪਿਛਾੜੀ ਲੇਵਾ ਦੋਨਾਂ ਤਰ੍ਹਾਂ ਦਾ ਫੁੱਲ ਆ। ਟੌਪਰ ਨਗੀਨੇ ਆਪਣੇ ਕੋਲੇ ਦੋ, ਦੋਵੇਂ ਝੋਟੀਆਂ ਪੂਰੀਆਂ ਚੰਗੀਆਂ। ਹਾਂ, ਨੀਲੀ ਰਾਵੀ ਕੋਕਾ ਤੇ ਪਿੰਡ ਆਪਣਾ ਬੂਈਆਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਲਵੰਡੀ ਭਾਈ ਮੁੱਦਕੀ, ਮੋਗਾ, ਜੀਰਾ, ਇਹਨਾਂ ਦੇ ਆਸ-ਪਾਸ ਆਪਣਾ ਪਿੰਡ ਰਹਿ ਜਾਂਦਾ, ਦਸ ਦਸ ਬਾਰਾਂ ਬਾਰਾਂ ਕਿਲੋਮੀਟਰ ਵਾਟ ਤੇ। ਤੇ ਕੋਈ ਵੀ ਚਾਹਵਾਨ ਸੱਜਣੋ ਸੰਪਰਕ ਕਰ ਲਿਆ ਜੋ। ਪਿੰਡ ਬੂਈਆਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਲਵੰਡੀ ਭਾਈ ਦੇ ਕੋਲ। ਬਹੁਤ ਚੰਗੀ ਨੀਲੀ ਰਾਵੀ ਦੀ ਬਹੁਤ ਚੰਗੀ ਝੋਟੀ ਸੇਲ।